ਬਈ ਜੇ ਹਿਮਾਚਲ ਜਾਣ ਦਾ ਤੁਹਾਡਾ ਕੋਈ ਪ੍ਰੋਗਰਾਮ ਹੈਗਾ ਤਾਂ ਖਬਰ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਇਸ ਵੇਲੇ ਮਾਹੌਲ ਜਿਹੜਾ ਬਣਿਆ ਹੋਇਆ ਹੈ, ਬਹੁਤ ਸਾਰੇ ਸੈਲਾਨੀ ਆ ਰਹੇ ਨੇ। ਕ੍ਰਿਸਮਸ ਹੈ ਅੱਜ ਤੇ ਉੱਥੇ ਹੀ ਨਵਾਂ ਸਾਲ ਸ਼ੁਰੂ ਹੋਣਾ, ਤਾਂ ਹੁਣ ਦਿਨ ਦੇ ਜਿਹੜੇ ਸੈਲੀਬ੍ਰੇਸ਼ਨ ਵਾਲੇ ਸ਼ੁਰੂ ਹੋ ਹੀ ਚੁੱਕੇ ਨੇ, ਤਾਂ ਲੋਕ ਬਰਫ਼ ਦੇ ਵਿੱਚ ਨਜ਼ਾਰੇ ਲੈਣ ਜਾਂਦੇ ਨੇ ਹਿਮਾਚਲ ਦੇ ਵਿੱਚ। ਤਾਂ ਭਈ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਅੱਜ ਦੀਆਂ ਸਾਂਝੀਆਂ ਕਰ ਦਈਏ। ਉੱਥੇ ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ, 5 ਕਿਲੋਮੀਟਰ ਤੱਕ ਜਿਹੜਾ ਪੂਰਾ ਜਾਮ ਲੱਗਿਆ ਹੋਇਆ ਹੈਗਾ, ਬਹੁਤ ਜ਼ਿਆਦਾ ਭੀੜ ਹੋਈ ਪਈ ਹੈ। ਸੋ ਜੇ ਤੁਸੀਂ ਜਾਣਾ ਹੈ ਤਾਂ ਤਸਵੀਰਾਂ ਜ਼ਰੂਰ ਦੇਖ ਕੇ ਜਾਇਓ ਹਿਮਾਚਲ ਦੀਆਂ। ਕ੍ਰਿਸਮਸ ਅਤੇ ਨਵੇਂ ਸਾਲ 2024 ਦਾ ਜਸ਼ਨ ਮਨਾਉਣ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਹਿਮਾਚਲ ਪ੍ਰਦੇਸ਼ ਦਾ ਰੁਖ ਕਰ ਰਹੇ ਨੇ। ਇਸ ਕਾਰਨ ਇੱਥੇ ਸੈਲਾਨੀਆਂ ਦੀ ਵੱਡੀ ਭੀੜ ਲੱਗੀ ਹੋਈ ਹੈ। ਹਿਮਾਚਲ ਪ੍ਰਦੇਸ਼ ਦੇ ਕੁੱਲੂ, ਮਨਾਲੀ, ਸ਼ਿਮਲਾ ਵਰਗੇ ਸੈਰ ਸਪਾਟਿਆਂ ਵਾਲੀਆਂ ਥਾਵਾਂ ਤੇ ਕ੍ਰਿਸਮਸ ਮੌਕੇ ਭਾਰੀ ਭੀੜ ਵੇਖੀ ਜਾ ਰਹੀ ਹੈ। ਸੈਲਾਨੀਆਂ ਦੀ ਜਿਹੜੀ ਭਾਰੀ ਭੀੜ ਕਾਰਨ ਸੂਬੇ ਦੇ ਕਈ ਸ਼ਹਿਰਾਂ ਦੇ ਵਿੱਚ ਸੜਕਾਂ ਤੇ ਜਾਮ ਲੱਗਿਆ ਹੋਇਆ ਹੈਗਾ। ਮਨਾਲੀ ਦੇ ਵਿੱਚ 5 ਕਿਲੋਮੀਟਰ ਦਾ ਜਾਮ ਲੱਗਿਆ ਹੋਇਆ ਹੈ। ਤਸਵੀਰਾਂ ਵੇਖ ਸਕਦੇ ਹੋ, ਸੋਸ਼ਲ ਮੀਡੀਆ ਤੇ ਜੇ ਵੀਡੀਓਜ਼ ਭਰੇ ਪਏ ਨੇ, ਜਿੱਥੇ ਕਈ ਕਿਲੋਮੀਟਰ ਤੱਕ ਗੱਡੀਆਂ ਦਾ ਲੰਮਾ ਜਾਮ ਲੱਗਿਆ ਹੋਇਆ। ਮਨਾਲੀ ਹਿਮਾਚਲ ਪ੍ਰਦੇਸ਼ ਦਾ ਇੱਕ ਪਸੰਦੀਦਾ ਸੈਰ ਸਪਾਟਾ ਵਾਲੀ ਥਾਂ ਆ ਤੇ ਹਰ ਸਾਲ ਸੈਲਾਨੀ ਇੱਥੇ ਬਰਫ਼ਬਾਰੀ ਦਾ ਆਨੰਦ ਲੈਣ ਅਤੇ ਆਪਣੀਆਂ ਲੰਮੀਆਂ ਛੁੱਟੀਆਂ ਬਿਤਾਉਣ ਦੇ ਲਈ ਦੇਸ਼ ਭਰ ਚੋਂ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ। ਤਾਂ ਇਸ ਸਮੇਂ ਦੌਰਾਨ ਇਸ ਖੇਤਰ ਦੇ ਵਿੱਚ ਆਮ ਤੌਰ ਤੇ ਹਰ ਸਾਲ ਟ੍ਰੈਫਿਕ ਜਾਮ ਦੀਆਂ ਖਬਰਾਂ ਆਉਂਦੀਆਂ ਨੇਗੀਆਂ। ਤਾਂ ਸਭ ਤੋਂ ਵਧੇਰੇ ਟ੍ਰੈਫਿਕ ਜਾਮ ਦੀ ਸਥਿਤੀ ਅਟਲ ਟਨਲ ਤੋਂ ਹੋ ਕੇ ਜਾਣ ਵਾਲੇ ਰਸਤੇ ਤੇ ਹੈ। ਇਸ ਦਰਮਿਆਨ ਹਿਮਾਚਲ ਪ੍ਰਦੇਸ਼ ਦੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਸ਼ਨੀਵਾਰ ਨੂੰ ਹਲਕੀ ਬਰਫ਼ਬਾਰੀ ਦਾ ਤਾਜ਼ਾ ਦੌਰ ਵੇਖਿਆ ਗਿਆ। ਤਾਂ ਮੌਸਮ ਵਿਭਾਗ ਨੇ 24 ਦਸੰਬਰ ਨੂੰ ਇਸ ਹਿਮਾਲਿਆ 'ਚ ਸੌਰੀ ਮੌਸਮ ਵਿਭਾਗ ਨੇ 24 ਦਸੰਬਰ ਨੂੰ ਇਸ ਹਿਮਾਲਿਆ ਸੂਬੇ ਦੇ ਵਿੱਚ ਮੌਸਮ ਖੁਸ਼ਕ ਰਹਿਣ ਦੀ ਭਵਿੱਖਬਾਣੀ ਕੀਤੀ। ਸ਼ਿਮਲਾ ਅਤੇ ਮਨਾਲੀ ਦੇ ਵਿੱਚ ਹੋਟਲ 90% ਫੁੱਲ ਨੇਗੇ। ਸੈਲਾਨੀ ਭੀੜ ਤੋਂ ਬਚਣ ਲਈ ਕਸੌਲ, ਤੀਰਥਨ ਘਾਟੀ ਅਤੇ ਜੀਬੀ ਘਾਟੀ ਵਰਗੇ ਹੋਰ ਲੋਕਪ੍ਰਿਯ ਵਾਲੀਆਂ ਥਾਵਾਂ ਦਾ ਰੁਖ ਕਰ ਰਹੇ ਨੇ। ਮਨਾਲੀ ਦੇ ਇੱਕ ਹੋਟਲ ਕਾਰੋਬਾਰੀ ਨੇ ਕਿਹਾ ਕਿ ਸਾਨੂੰ ਹੜ੍ਹ ਤੇ ਜ਼ਮੀਨ ਖਿਸਕਣ ਕਾਰਨ ਭਾਰੀ ਨੁਕਸਾਨ ਝੱਲਣਾ ਪਿਆ, ਪਰ ਇਸ ਸੀਜ਼ਨ ਦੇ ਵਿੱਚ ਚੰਗੇ ਕਾਰੋਬਾਰ ਦੀ ਉਮੀਦ ਹੈ। ਬਈ ਜੇ ਹਿਮਾਚਲ ਜਾਣ ਦਾ ਤੁਹਾਡਾ ਕੋਈ ਪ੍ਰੋਗਰਾਮ ਹੈਗਾ ਤਾਂ ਖਬਰ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਇਸ ਵੇਲੇ ਮਾਹੌਲ ਜਿਹੜਾ ਬਣਿਆ ਹੋਇਆ ਹੈ, ਬਹੁਤ ਸਾਰੇ ਸੈਲਾਨੀ ਆ ਰਹੇ ਨੇ। ਕ੍ਰਿਸਮਸ ਹੈ ਅੱਜ ਤੇ ਉੱਥੇ ਹੀ ਨਵਾਂ ਸਾਲ ਸ਼ੁਰੂ ਹੋਣਾ, ਤਾਂ ਹੁਣ ਦਿਨ ਦੇ ਜਿਹੜੇ ਸੈਲੀਬ੍ਰੇਸ਼ਨ ਵਾਲੇ ਸ਼ੁਰੂ ਹੋ ਹੀ ਚੁੱਕੇ ਨੇ, ਤਾਂ ਲੋਕ ਬਰਫ਼ ਦੇ ਵਿੱਚ ਨਜ਼ਾਰੇ ਲੈਣ ਜਾਂਦੇ ਨੇ ਹਿਮਾਚਲ ਦੇ ਵਿੱਚ। ਤਾਂ ਭਈ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਅੱਜ ਦੀਆਂ ਸਾਂਝੀਆਂ ਕਰ ਦਈਏ। ਉੱਥੇ ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ, 5 ਕਿਲੋਮੀਟਰ ਤੱਕ ਜਿਹੜਾ ਪੂਰਾ ਜਾਮ ਲੱਗਿਆ ਹੋਇਆ ਹੈਗਾ, ਬਹੁਤ ਜ਼ਿਆਦਾ ਭੀੜ ਹੋਈ ਪਈ ਹੈ। ਸੋ ਜੇ ਤੁਸੀਂ ਜਾਣਾ ਹੈ ਤਾਂ ਤਸਵੀਰਾਂ ਜ਼ਰੂਰ ਦੇਖ ਕੇ ਜਾਇਓ ਹਿਮਾਚਲ ਦੀਆਂ। ਕ੍ਰਿਸਮਸ ਅਤੇ ਨਵੇਂ ਸਾਲ 2024 ਦਾ ਜਸ਼ਨ ਮਨਾਉਣ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਹਿਮਾਚਲ ਪ੍ਰਦੇਸ਼ ਦਾ ਰੁਖ ਕਰ ਰਹੇ ਨੇ। ਇਸ ਕਾਰਨ ਇੱਥੇ ਸੈਲਾਨੀਆਂ ਦੀ ਵੱਡੀ ਭੀੜ ਲੱਗੀ ਹੋਈ ਹੈ। ਹਿਮਾਚਲ ਪ੍ਰਦੇਸ਼ ਦੇ ਕੁੱਲੂ, ਮਨਾਲੀ, ਸ਼ਿਮਲਾ ਵਰਗੇ ਸੈਰ ਸਪਾਟਿਆਂ ਵਾਲੀਆਂ ਥਾਵਾਂ ਤੇ ਕ੍ਰਿਸਮਸ ਮੌਕੇ ਭਾਰੀ ਭੀੜ ਵੇਖੀ ਜਾ ਰਹੀ ਹੈ। ਸੈਲਾਨੀਆਂ ਦੀ ਜਿਹੜੀ ਭਾਰੀ ਭੀੜ ਕਾਰਨ ਸੂਬੇ ਦੇ ਕਈ ਸ਼ਹਿਰਾਂ ਦੇ ਵਿੱਚ ਸੜਕਾਂ ਤੇ ਜਾਮ ਲੱਗਿਆ ਹੋਇਆ ਹੈਗਾ। ਮਨਾਲੀ ਦੇ ਵਿੱਚ 5 ਕਿਲੋਮੀਟਰ ਦਾ ਜਾਮ ਲੱਗਿਆ ਹੋਇਆ ਹੈ। ਤਸਵੀਰਾਂ ਵੇਖ ਸਕਦੇ ਹੋ, ਸੋਸ਼ਲ ਮੀਡੀਆ ਤੇ ਜੇ ਵੀਡੀਓਜ਼ ਭਰੇ ਪਏ ਨੇ, ਜਿੱਥੇ ਕਈ ਕਿਲੋਮੀਟਰ ਤੱਕ ਗੱਡੀਆਂ ਦਾ ਲੰਮਾ ਜਾਮ ਲੱਗਿਆ ਹੋਇਆ। ਮਨਾਲੀ ਹਿਮਾਚਲ ਪ੍ਰਦੇਸ਼ ਦਾ ਇੱਕ ਪਸੰਦੀਦਾ ਸੈਰ ਸਪਾਟਾ ਵਾਲੀ ਥਾਂ ਆ ਤੇ ਹਰ ਸਾਲ ਸੈਲਾਨੀ ਇੱਥੇ ਬਰਫ਼ਬਾਰੀ ਦਾ ਆਨੰਦ ਲੈਣ ਅਤੇ ਆਪਣੀਆਂ ਲੰਮੀਆਂ ਛੁੱਟੀਆਂ ਬਿਤਾਉਣ ਦੇ ਲਈ ਦੇਸ਼ ਭਰ ਚੋਂ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ। ਤਾਂ ਇਸ ਸਮੇਂ ਦੌਰਾਨ ਇਸ ਖੇਤਰ ਦੇ ਵਿੱਚ ਆਮ ਤੌਰ ਤੇ ਹਰ ਸਾਲ ਟ੍ਰੈਫਿਕ ਜਾਮ ਦੀਆਂ ਖਬਰਾਂ ਆਉਂਦੀਆਂ ਨੇਗੀਆਂ। ਤਾਂ ਸਭ ਤੋਂ ਵਧੇਰੇ ਟ੍ਰੈਫਿਕ ਜਾਮ ਦੀ ਸਥਿਤੀ ਅਟਲ ਟਨਲ ਤੋਂ ਹੋ ਕੇ ਜਾਣ ਵਾਲੇ ਰਸਤੇ ਤੇ ਹੈ। ਇਸ ਦਰਮਿਆਨ ਹਿਮਾਚਲ ਪ੍ਰਦੇਸ਼ ਦੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਸ਼ਨੀਵਾਰ ਨੂੰ ਹਲਕੀ ਬਰਫ਼ਬਾਰੀ ਦਾ ਤਾਜ਼ਾ ਦੌਰ ਵੇਖਿਆ ਗਿਆ। ਤਾਂ ਮੌਸਮ ਵਿਭਾਗ ਨੇ 24 ਦਸੰਬਰ ਨੂੰ ਇਸ ਹਿਮਾਲਿਆ 'ਚ ਸੌਰੀ ਮੌਸਮ ਵਿਭਾਗ ਨੇ 24 ਦਸੰਬਰ ਨੂੰ ਇਸ ਹਿਮਾਲਿਆ ਸੂਬੇ ਦੇ ਵਿੱਚ ਮੌਸਮ ਖੁਸ਼ਕ ਰਹਿਣ ਦੀ ਭਵਿੱਖਬਾਣੀ ਕੀਤੀ। ਸ਼ਿਮਲਾ ਅਤੇ ਮਨਾਲੀ ਦੇ ਵਿੱਚ ਹੋਟਲ 90% ਫੁੱਲ ਨੇਗੇ। ਸੈਲਾਨੀ ਭੀੜ ਤੋਂ ਬਚਣ ਲਈ ਕਸੌਲ, ਤੀਰਥਨ ਘਾਟੀ ਅਤੇ ਜੀਬੀ ਘਾਟੀ ਵਰਗੇ ਹੋਰ ਲੋਕਪ੍ਰਿਆ ਵਾਲੀਆਂ ਥਾਵਾਂ ਦਾ ਰੁਖ ਕਰ ਰਹੇ ਨੇ। ਮਨਾਲੀ ਦੇ ਇੱਕ ਹੋਟਲ ਕਾਰੋਬਾਰੀ ਨੇ ਕਿਹਾ ਕਿ ਸਾਨੂੰ ਹੜ੍ਹ ਤੇ ਜ਼ਮੀਨ ਖਿਸਕਣ ਕਾਰਨ ਭਾਰੀ ਨੁਕਸਾਨ ਝੱਲਣਾ ਪਿਆ, ਪਰ ਇਸ ਸੀਜ਼ਨ ਦੇ ਵਿੱਚ ਚੰਗੇ ਕਾਰੋਬਾਰ ਦੀ ਉਮੀਦ ਹੈ।